ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਕੋਈ ਬੱਚੇ ਤੋਂ ਬਿਨਾਂ ਹੈ, ਕੋਈ ਤੋਕੜ ਗੱਭਣ ਚੈੱਕ ਪਾਸ ਹੈ ਤੇ ਕੋਈ ਬੱਚੇ ਵਾਲੀ ਹੈ। ਤੇ ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜਾ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚੱਕ ਕੇ ਤਸੱਲੀ ਕਰਕੇ ਖੜਿਆ ਕਰੋ ਜੀ।
ਹਾਂਜੀ, ਨਹੀਂ ਹੈਗੀ, ਨਹੀਂ ਹੈਗੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਸਿਹਤਾਂ ਕਾਇਮ ਨਹੀਂ ਲੱਗਣ ਦੀਆਂ ਪੂਰੀਆਂ।
ਆ ਬੁਖਾਰ ਤੇ ਆਇਆ ਤੇ ਹੋਰ ਸੁਣਾਓ?
ਠੀਕ ਠਾਕ ਜੀ। ਤੇ ਚਲੋ ਕਈ ਵਾਰੀ ਹੁਣ ਮੌਸਮ ਬਦਲਣ ਦਿਆ ਹੋ ਜਾਂਦਾ ਵਾਧਾ ਘਾਟਾ।
ਹਾਂਜੀ, ਵਧੀਆ ਚਾਹੀਦਾ ਜੀ। ਹਾਂਜੀ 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 ਵੇਖ ਗਿਆ ਸੀ ਜੇ ਵੀਰ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਫੇਰ ਡੰਗਰ ਲਏ ਬਾਅਦ 'ਚ ਫੇਰ ਵੇਖ ਗਏ ਸੀ ਜੇ।
ਚਲੋ ਨਾਮ ਦੱਸ ਦਿਓ ਇੱਕ ਵਾਰੀ। ਠੀਕ ਹੈ,
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦਰਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਚੁਰਾਸੀ ਤਿੰਨ ਚੁਹੱਤਰ ਬਾਈ ਨੌ ਪੰਜੀ।
ਠੀਕ ਹੈ।
ਹਾਂਜੀ
ਆ ਪਹਿਲੇ ਨੰਬਰ ਵਾਲੀ ਤੋਕੜ ਗੱਭਣ ਜੇ?
ਹਾਂਜੀ, ਇਹ ਐਰ ਸ਼ਹਿਰ ਦੇ ਵੀਰ ਜੀ।
ਠੀਕ ਹੈ।
ਦਿਖਾ ਲਓ, ਅਜੇ ਹੁਣੇ ਚੋ ਕੇ ਲਿਆਂਦੀ ਜੇ।
ਅੱਛਾ।
ਹਾਂਜੀ, ਉਹ ਤਰ੍ਹਾਂ ਦੋ ਹੀ ਪਾਉਣੀਆਂ ਫਿਰ ਇਹ ਵੈੜ ਆਪਣੇ ਭਰਾ ਕੋਲ ਕਿਸੇ ਕੋ।
ਅੱਛਾ।
ਹਾਂਜੀ, ਇਹ ਸ਼ਹਿਰ ਜੇ ਦੁੱਧ ਦਸ ਲੀਟਰ ਜੇ ਇਹਦੇ ਥੱਲੇ ਖੁੱਲਾ ਤੇ ਸਾਢੇ ਚੌ ਮਹੀਨੇ ਚੈੱਕ ਪਾ ਜੇ।
ਅੱਛਾ। ਅੱਛਾ।
ਹਾਂਜੀ, ਸੱਜਰ ਤੇ ਵੀਰ ਜੀ ਅਠਾਰਾਂ ਉੱਨੀ ਕਿਲੋ ਕੱਢਦੀ ਜੇ।
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਆ? ਠੀਕ ਹੈ ਜੀ।
ਹਾਂਜੀ
ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ, ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਹਾਂਜੀ, ਹੁਣੇ ਚੋ ਕੇ ਆਈ ਵੀਰ ਜੀ ਵੈੜ ਇਹ, ਦੁੱਧ ਦਸ ਲੀਟਰ ਥੱਲੇ ਕੰਡੇ ਵਾਲਾ ਹੋਊਗਾ। ਸ਼ਾਮਾਂ ਦਾ ਚੰਗੀ ਬਣ।
ਖੋਲੋ ਹਾਂ ਫਿਰ ਤੋਰ ਦਈਏ। ਹੁਣ ਚਵਾਈ ਕਰਕੇ ਕਹਿੰਦੇ ਲਿਆਂਦੀ ਪਾਸ ਕਰਕੇ।
ਹੁਣੇ ਚਵਾਈ ਕਰਕੇ ਆਈ ਜੇ ਹੁਣੇ ਅਜੇ ਤੇ।
ਅਜੇ ਟਾਈਮ ਵੀ ਗਿਆਰਾਂ ਕੁ ਵਜੇ ਦਾ ਵਾ।
ਹਾਂਜੀ, ਹੁਣੇ ਹੁਣੇ ਤੁਹਾਨੂੰ ਪਤਾ ਗਿਆਰਾਂ ਕੁ ਵਜੇ ਦਾ ਟਾਈਮ ਹੋਣਾ, ਸਾਢੇ ਕੁ ਸੱਤ ਵਜੇ ਚੋਈ ਸੀ ਜਾ ਕੇ ਵੀਰ ਜੀ, ਥੱਲੇ ਕਰਕੇ ਲਿਆਂਦੀ ਜੇ। ਦਸ ਲੀਟਰ ਦੁੱਧ ਕੰਡੇ ਵਾਲਾ ਹੋਊਗਾ। ਕੋਈ ਜੀ ਦੋ ਟਾਈਮ ਥੱਲੇ ਕਰਕੇ ਐ ਸ਼ਹਿਰ ਦੇ ਜਰਸੀ ਐ ਸ਼ਹਿਰ ਦੇ ਬਰੀਡ ਬ੍ਰੈਡ ਚੈੱਕ ਕਰੋ, ਵੈੜ ਬਹੁਤ ਟੌਪ ਦੀ,
ਬਾਕੀ ਉਤਰਾ ਇਹ ਆ ਵੀ ਚਲੋ ਕੱਦ ਕਾਠ ਬੇਲ ਦੀ ਚੰਗੀ। ਚਿਹਰਾ ਇੱਕ ਵਾਰੀ ਦੇਖ ਸਕਦੇ ਜੀ ਇਹਦਾ। ਚਲੋ ਲੈ ਜਾ।
ਥਣਾ ਦਾ ਗੈਪ ਸਾਈਜ਼ ਬਹੁਤ ਵਧੀਆ ਜੇ।
ਬਾਕੀ ਥਣਾਂ ਦਾ ਸਾਈਜ਼ ਗੈਪ ਚੰਗਾ ਫੱਬਦੀ ਆ, ਚਲੋ ਜਿੰਨੀ ਵੀ ਆ।
ਸ਼ਾਮਾਂ ਤੱਕ ਵੀਰ ਜੀ ਚੰਗੀ ਭਰਦੀ ਜੇ, ਹੁਣ ਤਾਂ ਆਪਾਂ ਚੋ ਕੇ ਲਿਆਂਦੀ ਜੇ।
ਠੀਕ ਆ।
ਹਾਂਜੀ, ਇੰਨੀ ਬਣਦੀ ਜੇ ਵੈੜ। ਸੱਜਰਾ ਸਾ ਥਾਂ ਥੋੜਾ ਓਕੇ ਜੇ, ਥਣਾ ਦੀ ਫੁੱਲ ਗਰੰਟੀ ਜੇ, ਭੂਰ ਛੱਟੇ ਦੀ ਫੁੱਲ ਗਰੰਟੀ ਜੇ, ਦਸ ਲੀਟਰ ਉਹਦੀ ਫੁੱਲ ਗਰੰਟੀ ਜੇ ਤੇ ਸਾਢੇ ਚੌ ਮਹੀਨੇ ਚੈੱਕ ਪਾਸ ਫੁੱਲ ਗਰੰਟੀ ਆਪਣੀ, ਹਰ ਇੱਕ ਚੀਜ਼ ਦੀ ਗਰੰਟੀ ਇਹਦੀ
ਥਣ ਥਣ ਓਕੇ ਸਾਰੇ? ਅੱਛਾ। ਤੇ ਮੁੱਲ ਫਿਰ? ਮੁੱਲ
ਜਿਹਦੀ ਆ ਪੰਤਾਲੀ ਦੀ,
ਪੰਤਾਲੀ ਹਜ਼ਾਰ ਤੇ ਜ਼ਿਆਦਾ ਹੋ ਜਾਣਾ ਜੀ।
ਬਤਾਲੀ ਦੀ
ਆਪ ਹੀ ਜੱਸ ਨੂੰ ਕਰ ਦਿਓ, ਕਿੰਨੇ ਦੀ ਕਰਨੀ?
ਪੂਰੇ ਚਾਲੀ ਹਜ਼ਾਰ ਦੇ ਵਿੱਚ ਵੈੜ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ।
ਹਾਂਜੀ, ਬਾਕੀ ਤੁਹਾਨੂੰ ਵੈੜ ਤਿਆਰ ਹੋਈ ਕਿੰਨੀ ਤੁਹਾਨੂੰ ਪਤਾ ਹੀ ਹੈ। ਹਾਂਜੀ, ਹੁਣ ਦੁੱਧ ਵੀ ਦਸ ਹਜ਼ਾਰ ਲੀਟਰ ਦੇਣ ਦੀ ਆ, ਸੱਜਰਾ ਜਿਹੜਾ ਦੁੱਧ ਦੇਣ ਦੀ ਆ ਤੁਹਾਨੂੰ ਪਤਾ, ਗਾੜੀ ਵੀ ਸਾਢੇ ਚਾਰ ਪੰਜ ਮਹੀਨਿਆਂ ਦੀ ਗੱਭਣ ਆ।
ਹਾਂਜੀ ਹਾਂਜੀ। ਠੀਕ ਹੈ। ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਕਰ ਦੋਗੇ ਮਾਨਤਾ।
ਹਾਂ ਹਾਂਜੀ, ਫਿਰ ਥੋੜਾ ਬਹੁਤਾ ਕਰ ਦਾਂਗੇ ਮਾਨਤਾ ਨੂੰ, ਕੋਈ ਗੱਲ ਨਹੀਂ ਫਿਰ।
ਤੇ ਆਹ ਸੂਈ ਸਵਾਈ ਆ, ਇਹਦੇ ਮਗਰ ਵੱਛੀ ਜੇ।
ਹਾਂਜੀ, ਇਹ ਜਰਸੀ ਜੇ ਵੀਰ ਜੀ ਤੇ ਮਗਰ ਵੱਛੀ ਜੇ। ਆਹ ਵੇਖੋ ਕਿੰਨੀ ਠੰਡੀ ਸੀਲ ਜੇ ਵੈੜ, ਵੇਖੋ ਥਣ ਵੇਖੋ, ਸਾਈਜ਼ ਗੈਪ ਵੇਖੋ ਕਿੰਨਾ ਵਧੀਆ ਲੱਗਾ ਜੇ।
ਥਾਣੇ ਦੇ ਦੇਖ ਸਕਦੇ ਲਾਗੇ ਦੇ। ਤੇ ਇਹਦੇ ਕੋਲ ਦੁੱਧ ਕਿੰਨਾ ਆ?
ਇਹਦੇ ਕੋਲ ਗਿਆਰਾਂ ਕਿਲੋ ਹੋਊ ਵੀਰ ਜੀ।
ਅੱਛਾ।
ਹਾਂਜੀ, ਉਹ ਜੇ ਸੂਈ ਆਪਣੇ ਹਿਸਾਬ ਨਾਲ ਕੋਈ ਲਾ ਲੇ ਦਸਾਂ ਦਿਨਾਂ ਦੀ, ਪੰਦਰਾਂ ਦਿਨਾਂ ਦੀ ਲਾ ਲੇ। ਵੱਛੀ ਮਗਰ ਜੇ ਖੋਲ ਕੇ ਤੋਰ ਵੇਖੋ, ਥਣ ਥੁਣ ਚੈੱਕ ਕਰਾਓ ਇਹਦਾ ਚਾਰ ਚਫੇਰੋਂ।
ਤੋਰ ਦੋ ਫਿਰ ਇਹਨਾਂ। ਠੀਕ ਹੈ ਜੀ, ਤੋਰ ਦੋ।
ਹਾਂਜੀ, ਇਧਰ ਆਪਣੇ ਪੰਜਾਬ ਦੀ ਜਰਸੀ, ਵੱਡੀ ਜਰਸੀ ਜੀ, ਹਿਮਾਚਲ ਵਾਲੀ ਜਰਸੀ ਨਹੀਂ ਹੈਗੀ ਵੇਖੋ।
ਠੀਕ ਹੈ। ਦੁੱਧ ਗਿਆਰਾਂ ਲੀਟਰ ਉਤਰ ਹੈਗਾ ਪੱਕਾ ਇਹਦੇ ਕੋਲ।
ਹਾਂਜੀ, ਖੁੱਲਾ ਚੋਕੇ ਵੀਰ ਜੀ ਖੜੇ ਕੋ ਤਸੱਲੀ ਕਰਕੇ ਵੀਰ ਜੀ। ਜਰਸੀ ਹੈ ਵੀਰ ਜੀ ਯਾਰ, ਆਪਣੇ ਪੰਜਾਬ ਦੀ ਜਰਸੀ ਹੈ ਵੀਰ ਜੀ, ਵੱਡੀ ਜਰਸੀ, ਛੋਟੀ ਜਰਸੀ ਨਹੀਂ ਇਹ ਹਿਮਾਚਲ ਵਾਲੀ।
ਠੀਕ ਹੈ।
ਲੈ ਰੋ ਇੱਕ ਮਿੰਟ ਲਓ ਤਾਂ ਇੱਧਰ ਦੇਖੋ, ਇੱਧਰ ਆ ਕੇ ਇੱਧਰ ਮਾਰੋ ਵੀਰ ਜੀ ਕੈਮਰਾ।
ਬਾਕੀ ਇਸ ਤਰ੍ਹਾਂ ਠੰਡੀ ਸੀਲ ਆ।
ਠੰਡੀ ਸੀ ਲਾ ਬਤ।
ਆਹ ਦੇਖ ਸਕਦੇ ਹੋ, ਤੇ ਕਈ ਵਾਰੀ ਪਸ਼ੂ ਡਰ ਜਾਂਦਾ ਉਸ ਤਰ੍ਹਾਂ ਹੀ। ਠੀਕ ਹੈ ਜੀ, ਲੈ ਜਾਓ ਜੀ,
ਹਾਂਜੀ, ਖਾਣਾ ਦਾ ਸਾਈਜ਼ ਗਿਆ ਵੇਖੋ ਕਿੰਨਾ ਵਧੀਆ ਲੱਗਾ ਜੀ।
ਲੈ ਜਾਓ।
ਚੱਲ ਜਾਂਦੇ। ਗਿਆਰਾਂ ਕਿਲੋ ਕੰਡੇ ਵਾਲਾ ਦੋ ਵੀਰ ਜੀ ਥੱਲੇ। ਅਰੇ
ਤੇ ਇਹਦਾ ਫਿਰ ਮੁੱਲ
ਵੇਖ ਲਓ ਵੀਰ ਜੀ, ਮੁੱਲ ਤੇ ਚਾਲੀ ਕਰ ਲਈ ਜੀ ਕਹਦਾ, ਪੈਂਤੀ ਹਜ਼ਾਰ ਦੀ ਵਿੱਚ ਵੈਟ ਦੇ ਦਈਏ।
ਤੇ ਇਹ ਕਿੰਨੇ ਦੀ ਦੇ ਦੇਣੀ ਹੈ? ਅੱਛਾ, ਪੈਂਤੀ ਹਜ਼ਾਰ ਦੀ।
ਹਾਂਜੀ, ਪੈਂਤੀ ਹਜ਼ਾਰ ਦੀ।
ਬਾਕੀ ਮਾਨਤਾਨ ਮੌਕੇ ਤੇ ਹੋਰ ਕਰ ਦੋ।
ਆ ਕੋਈ ਯਾਰ ਖੰਡ ਦਾ ਮਾਨਤਾਨ ਕਰ ਦਾਂਗੇ। ਹਾਂਜੀ, ਵੱਡੀ ਵੈਟ ਜੀ ਤੁਹਾਨੂੰ ਪਤਾ।
ਕੋਈ ਫੋਨ ਕੋ ਲਾਵੇ ਜ਼ਰੂਰ ਇੱਕ ਵਾਰੀ ਹਨਾ, ਮਾਨਤਾਨ ਖੁੱਲੇ ਹੋ ਜਾਣਗੇ।
ਹਾਂਜੀ, ਫੋਨ ਲਾਵੇ, ਹਾਂਜੀ ਕਰ ਦਾਂਗੇ ਮਾਨਤਾਨ।
ਹੁਣ ਹੁਣ ਇੱਕ ਆਹ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ 'ਚ ਇਹ ਵਾਲੀ।
ਹਾਂਜੀ, ਇਹ ਵੀ ਵੱਡੀ ਵੈਟ ਤੇ ਵੀਰ ਜੀ ਵੇਖੋ, ਇਹਦਾ ਵਿੱਚ ਚਵਾ ਚੂਵੇ ਹੋਰ ਟੌਪ ਦਾ ਲੱਗਿਆ ਤੈਨੂੰ ਵੀ।
ਕਿੰਨਾ ਜੀ ਇਹਦੇ ਕੋਲ ਦੁੱਧ
ਇਹਦੇ ਕੋਲ ਵੀ ਜੀ ਗਿਆਰਾਂ ਬਾਰਾਂ ਕਿਲੋ ਹੋਊਗਾ ਜੀ।
ਹੈਗਾ ਮੌਕੇ ਤੇ?
ਹਾਂਜੀ ਹਾਂਜੀ, ਖੁੱਲਾ ਜੇ ਥੱਲੇ ਗਿਆਰਾਂ ਬਾਰਾਂ ਕਿਲੋ ਦਾ ਬੱਚਾ ਨਹੀਂ ਜਗਾ ਇਹਦਾ ਵੀਰ ਜੀ।
ਬੱਚਾ ਨਹੀਂ ਹੈਗਾ ਇਹਦਾ ਹਨਾ। ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਬਾਕੀ ਇੱਕ ਵਾਰੀ ਲਾਗੇ ਜੇ ਵੀਰ ਜੀ ਨੇ ਖਲੋਤੇ ਤੇ ਪੂਰੀ ਓਡੀ ਆ,
ਹਾਂਜੀ, ਠੰਡੀ ਸੀਲ ਬੜੀ। ਹਾਂਜੀ, ਕੱਦ ਵੀ ਬਹੁਤ ਵੱਡੀ ਜੇ,
ਗਾਂ ਤਿਆਰ ਕਰਨ ਵਾਲੀ ਆ।
ਪ੍ਰਿੰਟ ਬਹੁਤ ਚੰਗਾ ਦਾ। ਜਾਂ ਫਿਰ ਨਹੀਂ ਹੋਏ ਮੂੰਹ ਚਾਰ ਦੰਦ ਜੇ, ਚੌਕੀ ਜੇ ਵੀਰ ਜੀ ਮੂੰਹ
ਲੈ ਜਾਓ ਜੀ,
ਮੋੜੀ ਆ ਰਾਹ ਗਾੜੀ ਸਹੀ ਹੈ। ਇੱਧਰ ਵਿਖਾਓ, ਇਹਦਾ ਵਿੱਚ ਵਾ ਬਹੁਤ ਡਾਡਾ ਨੇ,
ਇਹਦਾ ਵਿੱਚ ਵਾਹ ਦੇਖ ਸਕਦੇ ਜੀ।
ਬਹੁਤੀ ਪੋਲੀ ਚੋਣ ਚ। ਦੁੱਧ ਵੀ ਜੀ ਦਾ ਪੰਜ ਸਾਢੇ ਪੰਜ ਸੈਂਪਲ ਜੀ।
ਠੀਕ ਹੈ। ਮੂੰਹ ਦਿਖਾਈ ਮਾੜਾ ਜਿਹਾ।
ਤੇ ਇਹਦਾ ਕਿੰਨਾ ਕੁ ਮੁੱਲ ਰੱਖ ਦੇਣਾ ਜੀ?
ਜੀ ਆਈ ਦੇ ਦਈਏ ਵੀਰ ਜੀ ਇਹ ਵੀ।
ਕਿੰਨੇ ਦੀ?
ਇਹ ਤੇਤੀ ਹਜ਼ਾਰ ਦੀ ਦੇ ਦਈਏ।
ਤੇਤੀ ਹਜ਼ਾਰ ਦੀ।
ਹਾਂਜੀ, ਬੱਤੀ ਹਜ਼ਾਰ ਦੀ ਵੀਰ ਜੀ ਵੜ ਦਾਂਗੇ ਪੂਰੇ ਤੀਹ ਦੀ।
ਕਿ ਕਰਦੀ ਹੋਰ ਮਾਨਤਾਨ? ਅੱਛਾ, ਬੱਤੀ ਹਜ਼ਾਰ ਦੀ, ਤੀਹ ਦੀ, ਠੀਕ ਹੈ।
ਹਾਂ ਆਈ ਹਾਂਜੀ, ਕੋਈ ਵੀਰ ਫੋਨ ਲਾਵੇ ਦੇ ਦਾਂਗੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ ਮਿਹਰਬਾਨੀ ਆਪਣੀ ਆ, ਸੂਈਆਂ ਸੂਈਆਂ ਚਵਾ ਕੇ ਖੜੇ।
ਚਵਾਈ ਕਰਾ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਹਾਂਜੀ, ਤਸੱਲੀ ਕਰਕੇ ਆਪਣੀ। ਹਾਂਜੀ ਹਾਂਜੀ, ਤਸੱਲੀ ਕਰਕੇ ਖੜੇ ਵੀਰ ਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ, ਆ ਗੱਭਣ ਦੀ ਆਪਣੀ ਪੰਜ ਸੱਤ ਦਿਨ ਦੀ ਗਰੰਟੀ ਹੈ, ਚੈੱਕ ਕਰਾ ਸਕਦੇ।
ਇਹਦੇ ਕਹਿੰਦੇ ਪੰਜ ਦਿਨ ਤੱਕ ਰਹੂਗੀ, ਪੰਜ ਦਿਨ ਦੇ ਵਿੱਚ ਵਿੱਚ ਚੈੱਕ ਕਰਾ ਲੇ ਕੋਈ।
ਹਾਂਜੀ, ਪੰਜ ਸੱਤ ਦਿਨ ਦੀ ਗਰੰਟੀ, ਚੈੱਕ ਕਰਾ ਕੇ ਕੋਈ ਫੋਨ ਕਰ ਸਕਦਾ।